ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ ਸਾਥੀਓ। ਇਲਾਕੇ ਵਿੱਚ ਚੋਰ ਬਹੁਤ ਸਰਗਰਮ ਨੇ ਔਰ ਚੋਰਾਂ ਵਾਲੇ ਮਸਲੇ 'ਚ ਤਾਂ ਇਉਂ ਲੱਗਦਾ ਕਿ ਪਾਣੀ ਸਿਰ ਉੱਪਰੋਂ ਲੰਘ ਰਿਹਾ ਹੈ। ਗੱਲ ਵੱਸ ਤੋਂ ਬਾਹਰ ਹੋ ਗਈ ਹੈ, ਅੱਤ ਹੋ ਗਈ ਹੈ। ਆਮ ਲੋਕਾਂ ਨੂੰ ਤਾਂ ਇਉਂ ਪ੍ਰਤੀਤ ਹੋ ਰਿਹਾ ਕਿ ਭੱਠ ਵਿੱਚੋਂ ਨਿਕਲੇ ਤੇ ਚੁੱਲ੍ਹੇ ਵਿੱਚ ਪਏ। ਦੱਸ ਦਈਏ ਕਿ ਦਹਿਸ਼ਤ ਦਾ ਮਾਹੌਲ ਹੈ, ਲੁੱਟਾਂ ਖੋਹਾਂ ਕਰਕੇ ਆਏ ਦਿਨ ਕਿਤੇ ਨਾ ਕਿਤੇ ਇੱਦਾਂ ਦੀ ਵਾਰਦਾਤ ਹੋ ਜਾਂਦੀ ਹੈ ਕਿ ਦਹਿਸ਼ਤ ਦਾ ਮਾਹੌਲ ਬਣ ਜਾਂਦਾ ਹੈ। ਹੁਣ ਦੱਸ ਦਈਏ, ਮਾਮਲਾ ਕੋਟਲੀ ਖੱਖੇਵਾਲ ਤੋਂ ਸਾਹਮਣੇ ਆ ਰਿਹਾ, ਜਿੱਥੇ ਦੋ ਔਰਤਾਂ ਪਹਿਲਾਂ ਆਪਣੇ ਪਿੰਡ ਤੋਂ ਸ਼ਹਿਰ ਸ਼ਾਪਿੰਗ ਕਰਨ ਜਾਂਦੀਆਂ ਹਨ, ਦਵਾ ਦਾਰੂ ਲੈਣ ਜਾਂਦੀਆਂ ਹਨ ਤੇ ਜਦੋਂ ਉਹ ਵਾਪਸ ਆਪਣੀ ਸਕੂਟੀ ਤੇ ਆਪਣੇ ਪਿੰਡ ਨੂੰ ਪਰਤ ਰਹੀਆਂ ਸਨ, ਕੋਟਲੀ ਖੱਖਿਆਂ ਦੀਆਂ ਔਰਤਾਂ ਆਪਣੇ ਪਿੰਡ ਨੂੰ ਮੁੜ ਰਹੀਆਂ ਸਨ, ਤਾਂ ਰਸਤੇ ਵਿੱਚ ਪਹਿਲਾਂ ਉਹ ਦੇਖਦੀਆਂ ਕਿ ਦੋ ਵਿਅਕਤੀ ਜਿਹੜੇ ਮੋਟਰਸਾਈਕਲ ਤੇ ਸਵਾਰ ਸਨ, ਉਹਨਾਂ ਨੂੰ ਇਉਂ ਜਾਪਦਾ ਕੁਝ ਕਹਿਣਾ ਚਾਹੁੰਦੇ ਹੋ, ਆਪਣੀ ਚੁੰਨੀ ਸੈੱਟ ਕਰਦੀਆਂ ਕਿ ਕਿਤੇ ਚੁੰਨੀ ਤਾਂ ਨਹੀਂ ਟਾਇਰ ਵਿੱਚ ਫਸਣ ਲੱਗੀ, ਜਿਹੜਾ ਇਹ ਸਾਨੂੰ ਸੰਕੇਤ ਦੇ ਰਹੇ ਆ। ਪਰ ਬਾਅਦ ਵਿੱਚੋਂ ਉਦੋਂ ਮਾੜੇ ਅਨਸਰ ਦਾਤ ਕੱਢ ਕੇ ਦਿਖਾਉਂਦੇ ਆ। ਔਰਤ ਸਕੂਟੀ ਭਜਾਉਣ ਦੀ ਕੋਸ਼ਿਸ਼ ਕਰਦੀ ਆ, ਲੇਕਿਨ ਜਿਹੜੇ ਮਾੜੇ ਅਨਸਰ ਆ ਲੱਤ ਮਾਰ ਕੇ ਉਹਨਾਂ ਨੂੰ ਸਕੂਟੀ ਤੋਂ ਹੇਠਾਂ ਸੁੱਟ ਦਿੰਦੇ ਆ, ਉਹਨਾਂ ਤੇ ਹਮਲਾ ਵੀ ਕਰਦੇ ਆ, ਜਿਹਦੇ ਵਿੱਚ ਗੰਭੀਰ ਰੂਪ ਵਿੱਚ ਔਰਤਾਂ ਜ਼ਖਮੀ ਹੋਈਆਂ ਹਨ। ਅਤੇ ਵੱਡੀ ਜਿਹੜੀ ਚਿੰਤਾ ਦੀ ਗੱਲ ਸੀ ਕਿ ਇਹਨਾਂ ਦੋ ਔਰਤਾਂ ਦੇ ਨਾਲ ਇੱਕ ਬੱਚੀ ਵੀ ਸੀਗੀ, ਲੇਕਿਨ ਉਸ ਦਾ ਬਾਲ-ਬਾਲ ਬਚਾਅ ਹੋ ਗਿਆ। ਪਰ ਦੋਨਾਂ ਔਰਤਾਂ ਦੇ ਗੰਭੀਰ ਰੂਪ ਵਿੱਚ ਸੱਟਾਂ ਵੱਜੀਆਂ ਹਨ, ਜਿਨ੍ਹਾਂ ਨੇ ਹੁਣ ਪ੍ਰਸ਼ਾਸਨ ਅੱਗੇ ਬੇਨਤੀ ਕੀਤੀ ਹੈ ਕਿ ਇਹਨਾਂ ਮਾੜੇ ਅਨਸਰਾਂ ਨੂੰ ਦਬੋਚਿਆ ਜਾਣਾ ਚਾਹੀਦਾ। ਪੁਲਿਸ ਵੱਲੋਂ ਇਹਨਾਂ ਨੂੰ ਫੜਨਾ ਬਹੁਤ ਜ਼ਰੂਰੀ ਹੈ, ਕਿਉਂਕਿ ਉਹ ਇਹਨਾਂ ਔਰਤਾਂ ਦੇ ਕੀਮਤੀ ਸਮਾਨ ਦੇ ਨਾਲ ਸੋਨੇ ਦੀਆਂ ਚੈਨੀਆਂ ਵੀ ਜਿਹੜੀਆਂ ਉੱਥੋਂ ਲੁੱਟ ਕੇ ਭੱਜੇ ਹਨ। ਔਰ ਇਲਾਕੇ ਵਿੱਚ ਇਹ ਗੱਲ ਚੱਲ ਰਹੀ ਹੈ ਕਿ ਜੇ ਇਸੇ ਤਰੀਕੇ ਵਾਰਦਾਤਾਂ ਹੁੰਦੀਆਂ ਰਹੀਆਂ ਤਾਂ ਆਮ ਲੋਕਾਂ ਦਾ ਘਰੋਂ ਨਿਕਲਣਾ ਬਹੁਤ ਦੁਰਲਭ ਹੋ ਜਾਏਗਾ। ਦਿਖਾਣੇ ਤੁਹਾਨੂੰ ਮੌਕੇ ਦੀ ਰਿਪੋਰਟ, ਜੋ ਬਹੁਤ ਸਾਰੇ ਸਵਾਲ ਖੜੇ ਕਰਦੀ ਹੈ।
ਮੇਰਾ ਨਾਮ ਅਮਰਜੀਤ ਕੌਰ ਹੈ।
ਕਿਹੜਾ ਪਿੰਡ ਹੈ ਜੀ?
ਕੋਟਲੀ ਖੱਖਿਆਂ।
ਮੈਮ, ਤੁਹਾਡੇ ਜਿਹੜੀਆਂ ਸੱਟਾਂ ਆ, ਕਿਸ ਤਰ੍ਹਾਂ ਲੱਗੀਆਂ ਹੈਗੀਆਂ?
ਭਾਜੀ, ਅਸੀਂ ਸ਼ਹਿਰ ਗਏ ਸੀਗੇ ਥੋੜਾ ਦਵਾਈ ਲੈਣ ਔਰ ਸ਼ਾਪਿੰਗ ਕਰਨ ਵਾਸਤੇ।
ਜੀ।
ਵਾਪਸ ਆ ਰਹੇ ਸੀਗੇ ਤਾਂ ਭੱਠੇ ਕੋਲ ਆ ਕੇ, ਕੋਟਲੀ ਖੱਖਿਆਂ ਦੇ ਭੱਠੇ ਕੋਲ ਆ ਕੇ ਉੱਥੇ ਪਿੱਛੇ ਸਾਡੇ ਬੰਦੇ ਲੱਗ ਗਏ।
ਅੱਛਾ ਜੀ।
ਪਹਿਲੇ ਉਹਨਾਂ ਨੇ ਸਾਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਮੈਨੂੰ ਲੱਗਾ ਵੀ ਚੁੰਨੀ ਆ, ਮੇਰੇ ਨਾਲ ਮੇਰੀ ਦਰਾਣੀ ਸੀਗੀ। ਮੈਂ ਉਹਨਾਂ ਨੂੰ ਬੋਲਿਆ, ਤੁਸੀਂ ਦੇਖੋ ਚੁੰਨੀ ਤਾਂ ਨਹੀਂ, ਉਹ ਕਹਿੰਦੀ ਨਹੀਂ।
ਹੂੰ। ਹੂੰ।
ਫਿਰ ਮੈਨੂੰ ਲੱਗਿਆ ਠੀਕ ਆ, ਨਾਰਮਲ ਆ, ਚੱਲਦੇ ਆ। ਫਿਰ ਮੈਂ ਸ਼ੀਸ਼ੇ 'ਚ ਪਿੱਛੇ ਦੇਖ ਰਹੀ ਸੀ ਵੀ ਕੋਈ ਗੱਡੀ ਨਾ ਆਵੇ, ਮੈਂ ਰੋਡ ਪਾਰ ਕਰਨਾ, ਏਦਾਂ ਜਾਣਾ ਸੀ ਸਾਈਡ ਨੂੰ।
ਜੀ।
ਜਦੋਂ ਪਿੱਛੇ ਮੈਂ ਸ਼ੀਸ਼ੇ 'ਚੋਂ ਦੇਖਿਆ, ਉਹਨਾਂ ਨੇ ਦਾਤਰ ਤੋਂ ਕੱਪੜਾ ਪੀਲਾ ਲਾ ਲਿਆ ਲਾ ਲਿਆ ਸੀਗਾ। ਫਿਰ ਉਹਨਾਂ ਨੇ ਏਦਾਂ ਸਾਨੂੰ ਮਾਰਨ ਦੀ ਕੋਸ਼ਿਸ਼ ਕੀਤੀ।
ਜੀ।
ਫਿਰ ਮੈਂ ਐਕਟਿਵਾ ਤੇਜ਼ ਕਰ ਲਈ। ਉਹਨਾਂ ਨੇ ਪਹਿਲਾਂ ਲੈਫਟ ਸਾਈਡ ਤੋਂ ਆ ਕੇ ਹਮਲਾ ਕੀਤਾ, ਨਹੀਂ ਹੋਇਆ। ਫਿਰ ਉਹਨਾਂ ਨੇ ਰਾਈਟ ਸਾਈਡ ਤੋਂ ਆ ਕੇ ਉਹ ਰੋਡ ਮੇਰੇ ਤੇ ਮਾਰੀ, ਮੇਰੇ ਪੂਰੇ ਮੋਢੇ ਤੇ ਮਾਰੀ ਜ਼ੋਰ ਨਾਲ, ਉਹ ਹੰਸ ਟੁੱਟ ਗਿਆ ਮੇਰਾ। ਉਸ ਟਾਈਮ ਮੇਰਾ ਹੱਥ ਛੁੱਟ ਗਿਆ ਸੀ ਐਕਟਿਵਾ ਤੋਂ, ਬਟ ਫਿਰ ਵੀ ਮੈਂ ਖਿੱਚ ਲਈ ਕਿਉਂਕਿ ਦੋ ਬੱਚੇ ਮੇਰੇ ਨਾਲ ਹੋਰ ਜਾਣੇ ਸੀ।
ਅੱਛਾ ਜੀ।
ਉੱਥੋਂ ਐਕਟਿਵਾ ਜ਼ੋਰ ਨਾਲ ਖਿੱਚ ਕੇ ਫੁੱਲ ਸਪੀਡ ਤੇ ਮੈਂ ਲੈ ਚਲੀ। ਮੈਂ ਸਿੱਧੇ, ਕਿਉਂਕਿ ਮੇਰੇ ਕੋਲ ਆਪਸ਼ਨ ਨਹੀਂ ਸੀਗਾ ਮੁੜਨ ਦਾ, ਫਿਰ ਮੈਂ ਸਿੱਧੇ ਹੀ ਆਪਣੇ ਛੱਪੜ ਵੱਲ ਨੂੰ ਲੈ ਗਈ।
ਜੀ।
ਉੱਥੇ ਜਾ ਕੇ ਉਹਨਾਂ ਨੇ ਬਰਾਬਰ ਕਰਕੇ ਲੱਤ ਮਾਰੀ ਐਕਟਿਵਾ ਦੇ ਮੂਹਰਲੇ ਪਾਸੇ ਤੇ, ਤੇ ਅਸੀਂ ਡਿੱਗ ਗਏ। ਮੇਰੇ ਨਾਲ ਮੇਰੀ ਦਰਾਣੀ ਏਦਾਂ ਤੇ ਡਿੱਗ ਗਏ, ਮੇਰੀ ਐਕਟਿਵਾ ਅੱਧਾ ਮੇਰੇ ਸਰੀਰ ਤੇ ਤੇ ਅੱਧੀ ਮੈਂ ਛੱਪੜ ਅਹ ਖੇਤਾਂ ਦੇ ਵਿੱਚ, ਕੁੜੀ ਮੇਰੇ ਉੱਪਰ ਡਿੱਗ ਗਈ ਸੀ।
ਜੀ।
ਉਹਨਾਂ ਨੇ ਇਹਦੀ ਚੈਨੀ ਖੋਹੀ, ਕੰਨ ਤੋਂ ਵੀ ਏਦਾਂ ਖਿੱਚਿਆ ਔਰ ਪਰਸ ਖਿੱਚ ਕੇ ਇੱਕ ਮੁੰਡਾ ਆ ਰਿਹਾ ਸੀ, ਉਹਨੇ ਦੇਖ ਲਿਆ, ਉਹਦੀ ਵਜ੍ਹਾ ਨਾਲ ਅਸੀਂ ਬਚ ਗਏ।
ਜੀ।
ਉਹ ਦਾਤਰ ਮੇਰੇ ਇੱਥੇ ਤੱਕ ਲਿਆਇਆ ਸੀਗਾ ਮਾਰਨ ਲਈ, ਬਟ ਉਹ ਮੁੰਡੇ ਨੂੰ ਦੇਖ ਲਿਆ ਕਰਕੇ ਉਹ ਭੱਜ ਗਏ, ਮੇਰੀ ਜਾਨ ਬਚ ਗਈ, ਨਹੀਂ ਤਾਂ ਉਹਨੇ ਮਾਰ ਦੇਣਾ ਸੀਗਾ।
ਜੀ। ਅੱਛਾ, ਦਾਤਰ ਵਿੱਚ ਤੁਹਾਡੇ ਵੱਜਿਆ ਨਹੀਂ ਸੀਗਾ, ਮਾਰਨ ਦੀ ਕੋਸ਼ਿਸ਼ ਜ਼ਰੂਰ।
ਇੱਥੇ ਤੱਕ ਆ ਗਈ ਸੀ, ਉਹ ਮੁੰਡਾ ਆ ਗਿਆ, ਉਹਨਾਂ ਨੇ ਉਹਨੂੰ ਦੇਖ ਲਿਆ, ਉਹ ਮੁੰਡੇ ਕੋਲ ਉਹ ਕ- ਅਹ ਕਹਿੰਦੇ ਆ ਕਹੀ ਸੀਗੀ, then ਉਹਨੂੰ ਦੇਖ ਕੇ ਉਹ ਭੱਜ ਗਏ, ਨਹੀਂ ਤਾਂ ਉਹਨਾਂ ਨੇ ਮਾਰ ਦੇਣੀ ਸੀ, ਇੱਥੇ ਤੱਕ ਆ ਗਈ ਸੀ।
ਜੀ। ਜੀ। ਦੂਜਾ ਕੀ ਲੱਗਦਾ ਕਿ ਤੁਹਾਡੇ ਪਿੰਡ ਦੇ ਮੋਹਦਾਰਾਂ ਨੇ ਵੀ ਕੁਝ ਬੰਦੇ ਪਿਛਲੇ ਸਮੇਂ 'ਚ ਫੜਾਏ ਸੀਗੇ ਪੁਲਿਸ ਨੂੰ, ਤੇ ਕੀ ਲੱਗਦਾ ਕਿ ਪੁਲਿਸ ਦੀ ਕਾਰਵਾਈ ਹੋਊਗੀ ਜਾਂ ਕਿੱਦਾਂ?
ਸਰ, ਪੁਲਿਸ ਦੀ ਕਾਰਵਾਈ ਹੋਣੀ ਚਾਹੀਦੀ ਆ।
ਹੂੰ।
ਸਾਨੂੰ ਤਾਂ ਇੰਨਾ ਪਤਾ ਨਹੀਂ ਸੀ, ਅਸੀਂ ਤਾਂ ਆਪਣੇ ਰੋਡ ਤੇ ਹੀ ਆ ਰਹੇ ਸੀਗੇ। ਬਾਕੀ ਕੁਝ ਨਹੀਂ ਕਹਿ ਸਕਦੇ, ਉਹਨਾਂ ਨੇ ਹਮਲਾ ਬਹੁਤ ਜ਼ੋਰ ਨਾਲ ਕੀਤਾ।
ਇਹ ਤੁਹਾਡੇ ਪਿੰਡ ਦੇ ਬੰਦਿਆਂ ਨੇ ਚੋਰ ਫੜਾਏ ਸੀਗੇ ਪੁਲਿਸ ਵਾਲਿਆਂ ਨੂੰ ਰਾਤ ਨੂੰ, ਉਹ ਪੁਲਿਸ ਵਾਲਿਆਂ ਨੇ ਕਹਿੰਦੇ ਉੱਦਾਂ ਹੀ ਛੱਡ ਦਿੱਤੇ। ਕੀ ਲੱਗਦਾ ਤੁਹਾਨੂੰ ਉਹੀ ਬੰਦੇ ਹੋ ਸਕਦੇ ਨੇ ਜਾਂ ਕਿੱਦਾਂ?
ਸਰ, ਹੋ ਸਕਦਾ ਹੈ ਕਿਉਂਕਿ ਸਾਡੇ ਪਿੰਡ ਵਿੱਚ ਪਹਿਲਾਂ ਵੀ ਅਸੀਂ ਸੁਣਿਆ ਕਿ ਰੇਕੀ ਚੱਲਦੀ ਪਈ ਆ, ਕਿ ਇਹ ਤੋਂ ਪਹਿਲਾਂ ਵੀ ਅਸੀਂ ਵਾਰਦਾਤਾਂ ਸੁਣੀਆਂ ਹੀ ਆ ਕਿ ਹੋ ਰਹੀਆਂ ਆ, ਤੇ ਪੁਲਿਸ ਨੂੰ ਐਕਸ਼ਨ ਲੈਣਾ ਚਾਹੀਦਾ ਉਹਦੇ ਖਿਲਾਫ, ਕਿਉਂਕਿ ਕੱਲ ਨੂੰ ਅਸੀਂ ਵੀ ਆ, ਅਸੀਂ ਫੇਰ ਅੰਦਰ ਬਾਹਰ ਜਾਣਾ ਜਾਂ ਕੋਈ ਹੋਰ ਵੀ ਬਚ ਸਕੇ।
ਜੀ। ਜੀ। ਜੀ।
ਅੱਜ ਜੋ ਸਾਡੇ ਨਾਲ ਹੋਇਆ, ਕੱਲ ਨੂੰ ਕਿਸੇ ਹੋਰ ਨਾਲ ਨਾ।
ਹੂੰ। ਕੀ ਪ੍ਰਸ਼ਾਸਨ ਤੋਂ ਮੰਗ ਕਰਦੇ, ਕੀ ਇਨਸਾਫ ਹੋਣਾ ਚਾਹੀਦਾ?
ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਕਿ ਸਾਡਾ ਪੂਰਾ ਸਾਥ ਦਿੱਤਾ ਜਾਵੇ। ਜਿਨ੍ਹਾਂ ਨੇ ਸਾਨੂੰ ਸਾਡੇ ਤੇ ਹਮਲਾ ਕੀਤਾ ਜਾਂ ਸਾਡੀ ਪਿੰਡ ਪਿੰਡ ਦੀ ਪੰਚਾਇਤ ਆ, ਉਹਨਾਂ ਨੇ ਉਹਨਾਂ ਨਾਲ ਪ- ਪੁਲਿਸ ਵਾਲਿਆਂ ਨਾਲ ਕਾਰਵਾਈ ਕੀਤੀ ਹੈ, ਤਾਂ ਪੁਲਿਸ ਵਾਲੇ ਐਕਸ਼ਨ ਲੈਣ ਤੇ ਉਹਨਾਂ ਨੂੰ ਚੋਰਾਂ ਨੂੰ ਛੇਤੀ ਫੜ ਕੇ ਉਹਨਾਂ ਤੇ ਛੇਤੀ ਐਕਸ਼ਨ ਲਿੱਤਾ ਜਾਵੇ।
ਨਾਮ ਆ ਜੀ?
ਰਾਜਵਿੰਦਰ ਸਿੰਘ ਜੀ।
ਤੇ ਕੀ ਮਾਮਲਾ ਹੋਇਆ ਜਿਹੜਾ lutt ਹੋਈ ਆ?
ਮਾਮਲਾ ਸਰ, ਇਹ ਸਾਡੇ ਪਿੰਡੋਂ ਲੇਡੀ ਸੀ ਦੋ, ਇਹ ਫਗਵਾੜੇ ਤੋਂ ਜਾ ਰਹੀਆਂ ਸੀ।
ਹੂੰ।
ਜਿਹੜਾ ਸਾਡੇ ਪਿੰਡ ਤੋਂ ਕੋਲ ਭੱਠਾ ਆ ਨਾ, ਭੱਠੇ ਕੋਲੋਂ ਇਹਨਾਂ ਦੇ ਮਗਰ ਦੋ ਮੁੰਡੇ ਮੋਟਰਸਾਈਕਲ ਦੇ ਮਗਰ ਪੈ ਗਏ।
ਹੂੰ। ਹੂੰ।
ਤਾਂ ਉਹ ਇਹ ਪਿੰਡ 'ਚ ਐਂਟਰ ਹੋ ਗਈਆਂ ਅਤੇ ਉੱਥੇ ਪਿੰਡ 'ਚ ਐਂਟਰ ਹੋਈਆਂ ਤਾਂ ਉੱਥੇ ਇਹਨਾਂ ਨੂੰ ਧੱਕਾ ਧੁੱਕਾ ਮਾਰ ਕੇ ਸੱਟ ਲਿਆ।
ਹੂੰ।
ਤਾਂ ਇੱਕ ਲੇਡੀਜ਼ ਦੇ ਇੱਥੇ ਕੰਨ ਮਗਰ ਦਾਤ ਦੂਤ ਮਾਰਤਾ ਆ, ਇੱਥੇ ਨੱਕ ਕੋਲ ਆ, ਅਤੇ ਇੱਕ ਲੇਡੀਜ਼ ਦੇ ਪੁੱਠਾ ਦਾਤ ਮਾਰਿਆ ਮੋਢੇ 'ਤੇ, ਅਤੇ ਇਹਨਾਂ ਕੋਲੋਂ ਪਰਸ ਪੂਰਸ ਖੋਹ ਕੇ ਲੈ ਗਏ ਆ।
ਹੂੰ। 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 ਹੂੰ।
ਹਾਂਜੀ।
ਅਤੇ ਕਿੱਥੇ ਜਾ ਕੇ ਘੇਰਿਆ ਇਹਨਾਂ ਨੂੰ?
ਇਹਨਾਂ ਨੂੰ ਸਰ ਪਿੰਡ ਦੇ ਕੋਲ ਜਾ ਕੇ, ਜਾਣੀ ਕਿ ਐਨ ਪਿੰਡ ਦੇ ਵਿੱਚ ਐਂਟਰ ਹੋ ਗਏ ਸੀਗੇ। ਪਿੰਡ ਦੀ ਜਿਹੜੀ ਮੋੜ ਆ, ਛੱਪੜ ਦੇ ਕੋਲ ਕਹਿ ਲਓ, ਉੱਥੇ ਜਾ ਕੇ ਘੇਰਿਆ।
ਹੂੰ ਹੂੰ ਕੀ ਹਥਿਆਰ ਸੀ ਉਹਨਾਂ ਕੋਲ?
ਉਹਨਾਂ ਕੋਲ ਦਾਤ ਸੀ ਸਰ, ਦਾਤ ਸੀਗਾ, ਦਾਤ।
ਹਾਂਜੀ, ਕਿੱਥੇ ਕਿੱਥੇ ਮਾਰਿਆ ਦਾਤ ਉਹਨਾਂ ਨੇ?
ਇੱਕ ਤਾਂ ਕੰਨ ਦੇ ਪਿੱਛੇ ਦਾਤ ਮਾਰਿਆ, ਇੱਕ ਇੱਥੋਂ ਕੁ ਕੱਟ ਲੱਗਾ ਆ ਉਹਦੇ ਲੇਡੀਜ਼ ਦੇ, ਇੱਕ ਲੇਡੀ ਦੇ ਪੁੱਠਾ ਦਾਤ ਮਾਰਿਆ ਆ।
ਹੂੰ ਹੂੰ ਤੁਹਾਨੂੰ ਕਿੱਦਾਂ ਪਤਾ ਲੱਗਾ?
ਮੈਨੂੰ ਸਰ ਮੁੰਡੇ ਦਾ ਫੋਨ ਆਇਆ ਕਿ ਇੱਦਾਂ ਇੱਦਾਂ ਵਾਰਦਾਤ ਹੋ ਗਈ ਆ, ਵੀ ਜਲਦੀ ਆਵੋ।
ਹੂੰ
ਜਦੋਂ ਮੌਕੇ 'ਤੇ ਗਏ ਤਾਂ ਦੇਖਿਆ ਤਾਂ ਇਹਨਾਂ ਦੇ ਕਾਫੀ ਬਲੱਡ ਵਗੈਰਾ ਜਾ ਰਿਹਾ ਸੀ।
ਹੂੰ
ਤਾਂ ਫਿਰ ਮੌਕੇ 'ਤੇ ਚੌਂਕੀ ਇੰਚਾਰਜ ਨੂੰ ਫੋਨ ਲਗਾਇਆ, ਉਹ ਆਇਆ, ਉਹ ਕਹਿੰਦਾ ਹਸਪੀਟਲ ਆ ਜਾਓ।
ਹੂੰ ਹੂੰ
ਇੱਥੇ ਹਸਪੀਟਲ ਲੈ ਕੇ ਆਏ, ਦੇਖਿਆ ਕਾਫੀ ਉਹਨਾਂ ਦੇ ਸੱਟਾਂ ਲੱਗੀਆਂ ਆ।
ਹੂੰ ਉਸ ਤੋਂ ਪਹਿਲਾਂ ਵੀ ਕੋਈ ਬੰਦੇ ਫੜੇ ਸੀ ਪੁਲਿਸ ਨੇ?
ਉਸ ਤੋਂ ਪਹਿਲਾਂ ਸਰ ਪਰਸੋਂ ਵਾਰਦਾਤ ਹੋਣ ਤੋਂ ਬਚ ਗਏ ਸੀ। ਤਿੰਨ ਮੁੰਡੇ ਸੀ ਛੱਪੜ ਦੇ ਕੋਲ ਅਤੇ ਉਹਨਾਂ 'ਚੋਂ ਦੋ ਭੱਜ ਗਏ ਸੀ, ਤਾਂ ਇੱਕ ਮੌਕੇ 'ਤੇ ਫੜਾਇਆ ਸੀਗਾ ਚੌਂਕੀ ਇੰਚਾਰਜ ਨੂੰ, ਅਤੇ ਉਹ ਫੜਾਇਆ ਸੀਗਾ, ਉਹਦੇ ਬਾਰੇ ਵੀ ਕੋਈ ਪਤਾ ਨਹੀਂ ਲੱਗਾ ਵੀ ਕੀ ਬਣਿਆ।
ਹੂੰ ਹੂੰ ਹੂੰ
ਕੱਲ੍ਹ ਸਵੇਰੇ ਪਤਾ ਕਰਨ ਗਏ ਸੀਗੇ ਤਾਂ ਚੌਂਕੀ ਇੰਚਾਰਜ ਕਹਿੰਦਾ ਸੀਗਾ ਵੀ ਦੱਸਾਂਗੇ, ਵੀ ਹਾਲੇ ਤਫਤੀਸ਼ ਚੱਲਦੀ ਆ, ਜੋ ਵੀ ਹੋਊਗੀ ਕਾਰਵਾਈ ਤੁਹਾਨੂੰ ਦੱਸਾਂਗੇ।
ਹੂੰ ਹੂੰ ਹੂੰ
ਅਤੇ ਸ਼ਾਮ ਨੂੰ ਪਤਾ ਕਰਨ ਗਏ ਸੀ, ਸ਼ਾਮ ਨੂੰ ਕਹਿੰਦੇ ਸੀਗੇ ਵੀ ਉੱਥੇ ਸੀਗਾ ਮੁੰਡਾ ਕੰਮਕਾਰ ਵਾਲਾ, ਉਹਨੂੰ ਛੱਡਤਾ ਆ। ਇੱਦਾਂ ਕਹਿ ਕੇ ਸਾਨੂੰ ਟਾਲਤਾ ਸੀਗਾ।
ਜਿਹਨਾਂ ਨੇ ਵਾਰਦਾਤ ਕੀਤੀ, ਫਰਾਰ ਹੋ ਗਏ ਮੌਕੇ ਤੋਂ?
ਮੌਕੇ ਤੋਂ ਫਰਾਰ ਹੋ ਗਿਆ ਸਰ।
ਕੀ ਲੁੱਟ ਕੇ ਲੈ ਗਏ ਆ?
ਇਹਨਾਂ ਤੋਂ ਪਰਸ ਲੈ ਗਿਆ ਸਰ, ਪਰਸ 'ਚ ਮੋਬਾਇਲ ਹੋਊਗਾ, ਜੋ ਵੀ ਇਹਨਾਂ ਦਾ ਕੋਈ ਹੋਰ ਸਮਾਨ ਹੋਊਗਾ ਜ਼ਰੂਰੀ ਇਹਨਾਂ ਨੂੰ।
ਪੈਸੇ ਪੂਸੇ ਕਿੰਨੇ ਸੀ ਪਰਸ 'ਚ?
ਪੈਸੇ ਸਾਰੇ ਇਹਨਾਂ ਨੂੰ ਲੇਡੀਜ਼ ਨੂੰ ਪਤਾ ਹੋਊਗਾ ਕਿੰਨੇ ਪੈਸੇ ਹੋਊਗੇ। ਹਾਂਜੀ।